ਅੱਜ ਪਤਾ ਲੱਗੂ ਕੌਣ ਅੱਖਾਂ ਮੀਚ ਕੇ ਵੀ ਕਹਿੰਦੇ ਆ, ਅੱਖਾਂ ਮੀਚ ਕੇ ਨਿਸ਼ਾਨੇ ਲਾ ਦਿੰਦੇ ਆ, ਉਹੀ ਨਿਸ਼ਾਨੇ ਹੀ ਲੱਗ ਰਹੇ ਆ।
ਬਾਪ ਤੇਰੇ ਨੇ ਅੱਡ ਕਰ ਦਿੱਤਾ ਦੇ ਕੇ ਭੇਡ ਦਾ ਲੇਲਾ, ਵੇ ਤੂੰ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਤੂੰ ਡੁੱਲਿਆ ਫਿਰੇ।
ਹੌਸਲਾ।
ਮੈਂ ਜਿੱਤ ਗਈ, ਮੈਂ ਜਿੱਤ ਗਈ।
ਲਓ ਵੀ ਸੱਜਣੋ, ਅੱਜ ਵਾਲਾ ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ। ਅੱਜ ਹੋਊਗਾ ਕੰਪੀਟੀਸ਼ਨ, ਜਿਹੜਾ ਕੰਪੀਟੀਸ਼ਨ ਤੁਸੀਂ ਕਦੇ ਇਹੋ ਜਿਹਾ ਕੰਪੀਟੀਸ਼ਨ ਵੇਖਿਆ ਹੀ ਨਹੀਂ ਹੋਣਾ। ਸੋ ਜਿਹੜਾ ਅੱਜ ਆਪਾਂ ਕਰਾ ਦੇਣ ਲੱਗੇ ਆ, ਅੱਗੇ ਕੰਪੀਟੀਸ਼ਨ ਹੁੰਦੇ ਖੁੱਲੀਆਂ ਅੱਖਾਂ ਨਾਲ, ਸੋ ਅੱਜ ਹੋਣਗੇ ਕੰਪੀਟੀਸ਼ਨ ਪੱਟੀਆਂ ਬੰਨ ਕੇ। ਸੋ ਮੈਂ ਨਾ ਮੰਮੀ ਨੂੰ ਕਿਹਾ, ਮੰਮੀ ਪਕੌੜੇ ਬਣਾਈਏ ਅੱਜ, ਮੀਂਹ ਜਿਹਾ ਪਈ ਜਾਂਦਾ ਸੀ। ਮੈਂ ਕਿਹਾ ਬੜਾ ਦਿਲ ਕਰ ਰਿਹਾ। ਮੰਮੀ ਕਹਿੰਦੇ ਪਕੌੜਿਆਂ ਦੀ ਗੱਲ, ਉਹ ਤੇ ਮੈਂ ਅੱਖਾਂ ਮੀਚ ਕੇ ਬਣਾ ਦੂੰ। ਫਿਰ ਮੈਨੂੰ ਉੱਥੋਂ ਆਈਡੀਆ ਆਇਆ, ਮੈਂ ਕਿਹਾ ਅੱਖਾਂ ਮੀਚ ਕੇ ਹੀ ਹੁਣ ਸਾਨੂੰ ਪਕੌੜੇ ਬਣਾ ਕੇ ਦਿਖਾਓ। ਤੇ ਮੰਮੀ ਕੋਲੇ ਬੈਠੇ, ਬੇਬੇ ਕਹਿੰਦੀ, ਉਹ ਬੇਬੇ ਕੋਲੇ ਬੈਠੇ, ਬੇਬੇ ਕਹਿੰਦੀ ਮੈਂ ਫਿਰ ਕਿਹੜਾ ਕਿਸੇ ਨਾਲੋਂ ਘੱਟ ਆ, ਮੈਂ ਵੀ
ਹੁਣ ਪੱਟੀ ਬੰਨੀ ਆ ਤੇ ਐ ਘੁੱਟਣ ਜੀ ਮਹਿਸੂਸ ਹੁੰਦੀ ਆ।
ਤੇ ਮੈਂ ਵੀ ਅੱਖਾਂ ਤੋਂ ਵੇਖਿਆ ਤੋਂ ਬਿਨਾਂ ਹੀ ਬਣਾਉਂਗੀ ਫਿਰ।
ਵਾਧੂ।
ਹਾਂ
ਸੋ ਅੱਜ ਆਪਾਂ ਕੰਪੀਟੀਸ਼ਨ ਕਰਾ ਦੇਣ ਲੱਗੇ, ਆਪਾਂ ਨੂੰ ਉੱਥੋਂ ਆਈਡੀਆ ਮਿਲ ਗਿਆ ਸੀ। ਸੋ ਅੱਜ ਕਿਹੜੇ ਪਕੌੜੇ ਬਣਾਉਣੇ ਆ?
ਅੱਜ ਗੰਢਿਆਂ ਦੇ ਤੇ ਆਲੂਆਂ ਵਾਲੇ।
ਹਾਂ, ਸੋ ਹੁਣ ਗੱਲ ਸੁਣੋ, ਆਹ ਜਿਹੜੇ ਮਸਾਲੇ ਪਏ ਆ, ਲਾਲ ਮਸਾਲਾ, ਹਲਦੀ, ਬਹੁਤੇ ਤੁਹਾਨੂੰ ਅੱਜ ਤੁਹਾਨੂੰ ਨਹੀਂ ਬੋਲਣ ਦੀ ਲੋੜ, ਅੱਜ
ਸਾਨੂੰ ਕਿਹੜਾ ਦੀ।
ਹਾਂ ਹਾਂ,
ਸਿਰਫ ਹਮ ਬੋਲेंगे। ਸੋ ਇਹਨਾਂ ਨੇ ਆਹ ਹੈਗਾ ਲਾਲ ਮਿਰਚਾਂ, ਹਲਦੀ, ਚਿੱਟਾ ਨੂਣ, ਪਿਆਜ਼ ਤੇ ਆ।
ਇਹ ਸੋਚਦੇ ਪਏ ਹੋਣੇ ਵੀ ਵੇਖਣਗੇ ਕਿਵੇਂ।
ਹਾਂ ਵੇਖ, ਇਹ ਹੁਣ ਤੁਸੀਂ ਤੁਹਾਡੇ ਦਿਮਾਗ 'ਚ ਗੱਲ ਆਊ ਯਾਰ, ਅੱਛਾ ਆ ਪਕੌੜਿਆਂ ਦਾ ਕੰਪੀਟੀਸ਼ਨ ਇਹ ਬਣਾਉਣਗੇ। ਮੰਮੀ ਹੋਣਾ ਨੇ ਕੀ ਕਰਨਾ ਕਿ ਇੱਕ ਹੱਥ ਨਾਲ ਟੇਸਟ ਕਰਨਗੇ, ਜਿਹੜਾ ਇਹਨਾਂ ਨੂੰ ਪਤਾ ਲੱਗਾ ਅੱਛਾ ਆਹ ਹਲਦੀ ਆ, ਆਹ ਨਹੀਂ ਪਾ ਦੋ, ਆਹ ਟੇਸਟ ਕਰਕੇ ਫਿਰ ਉਹਨਾਂ ਫਿਰ ਦੂਸਰੇ ਹੱਥ ਨਾਲ ਮਿਕਸ ਕਰਿਆ ਕਰਨਗੇ। ਸੋ ਵੇਖਦੇ ਆ ਫਿਰ ਕੌਣ ਜਿੱਤਦਾ ਤੇ ਕੌਣ ਸਾਰਿਆਂ ਨਾਲੋਂ ਘੈਂਟ ਪਕੌੜੇ ਬਣਾਉਂਦਾ ਆ।
ਇੱਕ ਟਵਿਸਟ ਆ ਵਿੱਚ।
ਹਾਂਜੀ, ਇੱਕ ਟਵਿਸਟ ਆ, ਉਹ ਥੋੜਾ ਇਹਨਾਂ ਤੋਂ ਸਾਈਡ ਹੋ ਕੇ ਦੱਸਦੇ ਆ। ਸੋ ਕਲਾਈਮੈਕਸ ਤੋਂ ਅਭੀ ਬਾਕੀ ਹੈ। ਆਪਾਂ ਪਤਾ ਕੀ ਕੀਤਾ ਹੋਇਆ, ਆਪਾਂ ਨਾ ਦੋ ਕੋਲੀਆਂ ਪਹਿਲਾਂ ਹੀ ਅੱਡ ਲਿਆ ਕੇ ਰੱਖਤੇ ਉਹ ਕਮਰੇ 'ਚ, ਉਹਨਾਂ 'ਚ ਆਪਾਂ ਆਹ ਜਿਹੜਾ ਵੇਸਣ ਦੀ ਜਗ੍ਹਾ ਆਟਾ ਪਾ ਕੇ ਰੱਖ ਦਿੱਤਾ।
ਹੁਣ ਇਹਦੇ ਨੂੰ ਟੇਸਟ ਕਰਕੇ ਪਤਾ ਲੱਗਦਾ ਕਿ
ਹਾਂ, ਹੁਣ ਵੇਖਦੇ ਟੇਸਟ ਕਰਕੇ ਇਹਨਾਂ ਨੂੰ ਕੀ ਪਤਾ ਲੱਗਦਾ ਕਿ ਕਿਹੜੀ ਚੀਜ਼ ਆ ਤੇ ਕਿਵੇਂ ਦੇ ਪਕੌੜੇ ਬਣਾਉਂਦੇ ਆ।
ਇਹ ਨਹੀਂ, ਆਟਾ ਹੀ ਪਾ ਦੇਣਾ।
ਉਹ ਸਾਨੂੰ ਨਹੀਂ ਪਤਾ ਅੱਜ ਬਣੂਗਾ ਕੀ।
ਆ ਚਲੋ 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 ਚਲੋ,
ਸੋ ਅੱਜ ਨੌ ਤੇ ਸੱਸ ਦਾ ਪਕੌੜਿਆਂ ਦਾ ਮੁਕਾਬਲਾ। ਸੋ ਆਪ ਜਾ ਕੇ ਲੈ ਕੇ ਇੱਕ ਮਿੰਟ ਰੁਕ ਜਾਓ।
Are you ready guys?
ਚਲੋ ਸ਼ੁਰੂ ਕਰ ਲਈਏ।
ਖੜ ਜੋ, ਖੜ ਜੋ, ਉਹ ਸਾਰਾ ਡੋਲ ਨਾ ਦੇ ਅਜੇ, ਰੁਕ ਜੋ, ਰੁਕ ਜੋ ਅਜੇ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪਹਿਲਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਓਨਲੀ ਆਡੀਅੰਸ ਵੇਖ ਸਕਦੀ, ਤੁਸੀਂ ਆਡੀਅੰਸ ਨੂੰ ਵੇਖ ਸਕਦੇ।
ਸਹੀ ਗੱਲ ਆ, ਐ ਘੁੱਟਣ ਜੀ ਮਹਿਸੂਸ ਹੁੰਦੀ ਆ, ਪਹਿਲੇ ਹੀ ਸਾਡੀਆਂ ਅੱਖਾਂ ਬੰਨ੍ਹਤੀਆਂ। ਘੰਟਾ ਟਾਈਮ ਤੇ ਬੰਨ੍ਹਦੇ ਆ, ਪਤਾ ਨੀ ਕੀ ਘੁਸਰ ਮੁਸਰ ਜੀ ਕਰੀ ਜਾਂਦੇ।
ਆ ਟਵਿਸਟ ਜਿਹੜਾ ਟੈਂ ਟੜੈ ਟੜੈ।
ਕੀ ਆ, ਖੋਲ ਲਈਏ ਅੱਖਾਂ?
ਨਾ ਨਾ, ਖੋਲਣੀ ਥੋੜਾ ਵਾ।
ਨਾ ਨਾ, ਇਹ ਤੇ ਸਾਰੇ ਵਲੌਗ 'ਚ ਨਹੀਂ ਅੱਖਾਂ ਆਪਾਂ ਖੋਲ੍ਹਣ ਦੇਣੀਆਂ।
ਹਾਂ
ਮੰਮੀ ਆ ਕਿੰਨੇ ਆ?
ਮੈਨੂੰ ਕੀ ਪਤਾ ਕਿੰਨੇ ਆ।
ਬੇਬੇ ਆ ਕਿੰਨੇ ਆ?
ਚਾਰ ਹੋਣਗੇ ਜਾਂ ਪੰਜ ਹੋਣਗੇ।
ਸੋ ਨਹੀਂ, ਚਲੋ ਵੀ ਹੁਣ ਆਪਾਂ ਕਰੀਏ ਸ਼ੁਰੂ।
ਹਾਂ ਹਾਂ, ਚਲੋ ਚਲੋ ਕਰੋ।
ਮੈਨੂੰ ਪਤਾ ਤੁਸੀਂ ਸਾਰੇ ਜਾਣੇ ਬਹੁਤ ਐਕਸਾਈਟਡ ਇਸ ਵਲੌਗ ਲਈ। ਸੋ ਹੁਣ ਆਪਾਂ ਕਰਦੇ ਸ਼ੁਰੂ।
ਪਹਿਲਾਂ ਸਾਰਾ ਇਹਨਾਂ ਨੇ ਉਹ ਮਿਕਸਚਰ ਜਿਹਾ ਬਣਾ ਲੈਂਦੇ ਹੁੰਦੇ, ਉਹ ਬਣਾਉਣਗੇ ਸਾਰੇ ਜਾਣੇ।
ਹੂੰ ਹਾਂ
ਸੋ ਇਹਨਾਂ ਨੇ ਪਹਿਲਾਂ ਵੇਖ ਲਿਆ ਕਿ ਇਹਦੇ ਇੱਥੇ ਆਹ ਚੀਜ਼ ਆ।
ਹਾਂ ਹਾਂ,
ਸੋ ਕਰੀਏ ਸ਼ੁਰੂ ਫਿਰ।
ਕਰੋ, ਸਾਨੂੰ ਕੀ ਵੇਖ ਲਿਆ, ਸਾਨੂੰ ਤਾਂ ਚੇਤਾ ਹੀ ਭੁੱਲ ਗਿਆ ਕਿਹੜੀ ਚੀਜ਼ ਕਿੱਥੇ ਪਈ।
ਅਸੀਂ ਤੁਹਾਨੂੰ ਹੈਲਪ ਕਰਾਵਾਂਗੇ ਵਿੱਚ।
ਹਾਂ, ਹੈਲਪ ਕਰਾਵਾਂਗੇ, ਇਹ ਨਹੀਂ ਕਿ ਇਕੱਲੇ ਆਪ ਹੀ।
ਹਾਂ
ਸੋ ਸ਼ੁਰੂ ਕਰਾਂਗੇ, ਸ਼ੁਰੂ ਕਰ ਬੇਬੇ, ਚੱਲ ਲੈ
ਚਲੋ ਬੇਬੇ ਅੱਗੇ ਹੱਥ ਕਰੋ, ਬੇਬੇ ਦਾ ਹੱਥ ਕਰਾਓ ਨਾ ਉੱਥੇ
ਬੇਬੇ, ਆਈ ਨਹੀਂ ਲੱਭ ਮਸਾਲਾ ਕਿਹੜਾ ਪਿਆ ਆ। ਚੱਲ ਆਪਾਂ ਬੇਬੇ ਦੀ ਹੈਲਪ ਕਰ, ਇਹਦੇ 'ਚ ਸਾਰਾ ਸਮਾਨ ਤੂੰ ਪਾਉਣਾ ਹੈ, ਮਿਕਸ ਕਰਨਾ ਜਿਹੜਾ ਪਕੌੜਿਆਂ ਲਈ, ਠੀਕ ਆ? ਮੰਮੀ ਨੇ ਇੱਧਰ ਪਿਆਜ਼ ਪਾ ਲਿਆ ਪੂਰੇ।
ਉਧਰ। ਨਾ ਇੱਕ ਮਿੰਟ, ਕੀ ਪਾ ਲਿਆ ਵਾ?
ਮਾਮਾ, ਕੀ ਪਾਇਆ ਤੁਸੀਂ ਹੁਣ?
ਗੰਢੇ।
ਹਾਂ ਦੱਸਣਾ ਵਾ, ਟੇਸਟ
ਹਾਂ, ਕੀ ਪਾ ਰਹੇ ਹੁਣ? ਆ ਕੀ ਆ?
ਇਹ ਕੀ ਹੈ?
ਟੇਸਟ ਕਰਕੇ ਵੇਖ ਲਓ ਨਾ।
ਇਹ ਮੈਨੂੰ ਪਤਾ ਹੋਰ ਕੁਛ ਲਿਆ ਕੇ ਰੱਖਿਆ ਤੁਸੀਂ, ਇਹ ਤਾਂ ਕੌਲੀ 'ਚ ਮੈਂ ਪਾਇਆ ਹੀ ਨਹੀਂ ਸੀ।
ਆ ਇੱਧਰ ਬੇਬੇ ਵੀ ਪਾ ਰਹੀ ਆ। ਲੈ ਆਓ ਇੱਧਰ।
ਆ ਵੇਸਣ
ਹਾਂ ਹਾਂ, ਵੇਸਣ ਕਿੰਨੇ ਦੱਸੋ ਵੀ ਨਾ ਕੀ ਕਿੰਨੀ ਪਾਉਣਾ।
ਪਾ ਦਾਂ ਗੰਢੇ? ਪਾ ਦਾਂ
ਉਹ ਤਾਂ ਅੰਦਾਜ਼ੇ ਜੇ ਨਾਲ ਹੀ ਪਾਉਣਾ।
ਗੰਢੇ?
ਲਓ ਜੀ ਬੇਬੇ, ਪਾ ਦੇ, ਪੁੱਛਣਾ ਇਹ ਬੇਬੇ ਸਾਰਾ ਸਾਰਾ ਨਹੀਂ, ਥੋੜਾ ਥੋੜਾ ਕਰਕੇ ਪਾਉਣਾ,
ਸਾਰੇ ਪਾ ਦਾਂ?
ਜਿਵੇਂ ਨਾ ਨਾ ਜਿਵੇਂ ਤੁਹਾਡੀ ਮਰਜ਼ੀ ਉਵੇਂ ਵੇਖਣੇ ਪਕੌੜੇ ਕਿੰਨੇ ਸਵਾਦ ਬਣਦੇ।
ਜਿਵੇਂ ਤੁਹਾਡੇ ਦਿਲ ਕਰਦਾ ਉਵੇਂ ਪਾ ਲਓ।
ਠੀਕ ਹੈ।
ਇੱਧਰ ਮੰਮੀ ਆ ਗਈ ਆ ਮੇਥੀ,
ਮੇਥੀ
ਹਾਂ
ਔਰੇ ਕੋਲੇ ਆਓ। ਮੈਂ ਲਿਆਓ, ਜੋ ਜੋ ਪਾਈ ਜਾਣਗੇ ਆਪਾਂ ਸਾਈਡ ਤੇ ਰੱਖੀ।
ਲੈ ਮੈਨੂੰ ਫੜਾਈ ਜਾਓ।
ਫੜਾਈ ਨਹੀਂ ਬੇਬੇ, ਆਪੇ ਫੜੋ ਬਾ, ਕੋਲੀ ਨਾ ਮੂੰਹ ਮਾਰ।
ਹਾਂ, ਇਹ
ਆ ਨੂਣ ਆ।
ਕਿਹੜਾ? ਠੀਕ ਹੈ ਠੀਕ ਹੈ।
ਇਹ ਇੱਧਰ ਬੇਬੇ, ਬੇਬੇ ਟੇਸਟ, ਬੇਬੇ ਪਹਿਲਾਂ ਚੈੱਕ ਕਰਨਾ ਕੀ ਹੈ ਇਹ। ਪਰ ਮੂੰਹ ਨਾ ਬਚਾ ਲਿਓ।
ਇਹ ਕੀ ਆ?
ਇਹ ਕੀ ਹੈ
ਇਹਦਾ ਮਸਾਲਾ
ਨਹੀਂ ਨਹੀਂ, ਮਸਾਲਾ ਨਹੀਂ ਤਾਂ ਹੈ ਨਹੀਂਗਾ। ਕੀ ਆ ਕੀ ਆ? ਉਧਰ ਹਲਦੀ ਆ ਬੇਬੇ ਤੇਰੇ ਕੋਲ।
ਬੇਬੇ? ਤੇਰੇ ਕੋਲੇ ਕੀ ਆ?
ਹਲਦੀ।
ਸੋ ਆ ਹੁਣ ਮੰਮੀ ਇੱਧਰ, ਬੇਬੇ ਜੀ ਕੀ ਪਾ ਰਹੇ ਆ? ਕੀ ਆ ਮੰਮੀ?
ਇੱਧਰ ਵੇਖੋ।
ਹਾਂ, ਥੋੜਾ ਜਿਹਾ ਟੇਸਟ ਕਰਿਆ ਕਰ ਬੇਬੇ, ਮਾੜੇ ਹੱਥ ਲਾ ਕੇ।
ਮਾੜਾ ਜਿਹਾ ਹੱਥ ਲਾ ਕੇ ਬਸ।
ਓਹ,
ਕੀ ਆ? ਮਿਰਚਾਂ ਬਸ। ਹਾਂ ਬਸ,
ਏ ਚਲੋ ਬਸ ਬਸ ਬੇਬੇ, ਰੱਖ ਦੋ, ਰੱਖ ਦੋ, ਰੱਖ ਦੋ, ਰੱਖ ਦੋ।
ਜੀਰਾ ਕਿੱਧਰ ਗਿਆ?
ਵੇਖੀ ਜਾਓ।
ਅੱਗੇ ਆ ਲਓ, ਆਪੇ ਲੱਭੋ ਬੇਬੇ। ਆ ਫੜ ਕੌਲੀ ਤੋਂ, ਬੇਬੇ ਦੀ ਹੈਲਪ ਆ। ਆ ਵੇ, ਆ ਪਈ ਇੱਥੇ।
ਜੀਰਾ ਕਿੱਧਰ ਗਿਆ?
ਇਹ ਚੱਕ ਲੋ, ਕੀ ਆ?
ਉਧਰ ਉਧਰ ਹਰਮਨ
ਓਏ ਹਲਦੀ ਜੀ।
ਆ ਗਈ ਆ, ਓਏ ਹੋਏ ਮਿਰਚਾਂ ਦਾ।
ਜੀਰਾ ਕਿੱਥੇ ਆ?
ਆ ਪਾਵਾਂ ਕਿੰਨ ਪਾ, ਆਹ ਪਾਵਾਂ?
ਆਪਦੇ ਹਿਸਾਬ ਨਾਲ ਪਾਈ ਚੱਲ। ਇਹ ਕੀ ਆ ਬੇਬੇ? ਆ ਆ ਆ ਮਮਾ ਆ ਰਹੀਆਂ,
ਵੇਖ ਲਓ ਫੜ ਕੇ।
ਇਹ ਮੇਥੀ ਆ, ਮੇਥੀ ਆ, ਮੇਥੀ
ਆਵੇ ਆ ਰਿਹਾ ਜੀਰਾ, ਲੋ।
ਜੀਰਾ ਕਿੱਥੇ ਆ? ਜੀਰਾ,
ਆ, ਮੇਥੀ ਆ।
ਮੰਮੀ ਨੂੰ ਪਾ ਦੋ ਫਿਰ ਆਪਦੇ ਹਿਸਾਬ ਨਾਲ।
ਆ ਮੇਥੀ ਪਾ ਲਓ ਯਾਦ ਹਿਸਾਬ ਨਾਲ।
ਜੀਰਾ ਹੀ ਗਵਾਚ ਗਿਆ।
ਓਏ ਮੰਮੀ,
ਆ ਆਲੂ ਪਾ ਦਿੰਨੀ, ਆਲੂ ਹੱਥ ਤੇ ਲੱਗ ਗਏ।
ਏ
ਆ ਤਾਂ ਗੰਢੇ ਕੇ ਪਾਏ ਆ।
ਬੇਬੇ, ਆ ਕੀ ਆ? ਨਹੀਂ, ਆ ਕੀ ਆ?
ਜੀਰੇ ਵਾਲੀ ਕੌਲੀ ਤੁਸੀਂ ਤਾਂ ਹੀ ਚੱਕ ਕੇ ਲੈ ਗਏ ਇੱਥੋਂ।
ਇਹ ਆਲੂ,
ਹਾਂ
ਆਲੂ ਪਾਓ ਨਾ ਫਿਰ।
ਇਹ
ਹਰਮਨ, ਜੀਰੇ ਵਾਲੀ ਕੌਲੀ ਲੈ
ਹਾਂ,
ਨਾ ਨਾ, ਵਿੱਚ ਹੀ ਆ, ਵਿੱਚ ਹੀ ਆ। ਇਹ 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 ਇਹ
ਜੀਰਾ ਆ ਪਿਆ ਮੰਮੀ।
ਆ।
ਹਾਏ, ਮੈਂ ਉਤਾਰ ਖਾ ਗਈ।
ਆ ਚੱਲ ਬੇਬੇ, ਹਾਂਜੀ, ਆ ਕੀ ਆ ਬੇਬੇ?
ਪਾਣੀ ਕਿੱਥੇ ਆ?
ਟੇਸਟ ਕਰਕੇ ਵੇਖੋ।
ਆ ਗਈ।
ਆ ਪਾਣੀ ਪਾਉਣ ਲੱਗੀ ਹੁਣ।
ਬੇਬੇ, ਇਹ ਕੀ ਆ? ਵੇਸਣ ਪਾ ਦੇ ਲਿਆ ਹੁਣ। ਵੇਸਣ ਉਹਨੇ ਪਾਇਆ ਤੇ ਹੈਗਾ।
ਓਹੋ।
ਪਾਣੀ ਪਾਵਾਂ?
ਪਾ ਲਓ, ਪਾ ਲਓ।
ਇਹ
ਬੇਬੇ, ਉੱਤੇ ਨਾ ਡੋਲ ਲਈ।
ਬਸ।
ਆਂਟੀ ਇਧਰ ਲੱਗੇ ਪਏ ਆ।
ਤੇ ਹੋਰ ਪਾਵਾਂ?
ਬਸ, ਵਾਧੂ ਆ, ਬਸ। ਲਿਆਓ ਲਿਆਓ, ਛੱਡ ਦੋ ਸਾਰਾ ਕੁਝ ਪਾ ਲੈ।
ਮੈਂ ਪਤਾ ਨਹੀਂ ਪਾਣੀ ਵਿੱਚ ਜਾਂਦਾ ਕਿ ਬਾਹਰ ਡੁੱਲੀ ਜਾਂਦਾ।
ਚਲੋ
ਬੇਬੇ ਉਹਨੂੰ ਮਿਲਾਓ ਹੁਣ ਹੱਥ ਨਾਲ।
ਬੇਬੇ, ਮਿਕਸ ਕਰ। ਬੇਬੇ, ਹਲੇ ਵੀ ਵੇਖ ਲੈ, ਕੋਈ ਇੱਕ ਅੱਧੀ ਚੀਜ਼ ਰਹਿ ਤਾਂ ਨਹੀਂ ਗਈ ਆ?
ਸ਼ੱਕ ਪੈਂਦਾ।
ਕੀ ਰਹਿ ਗਿਆ?
ਮੈਨੂੰ ਜੀਰਾ ਨਹੀਂ ਥਿਆ, ਜੀਰਾ ਕਿੱਧਰ ਹੈ?
ਤੇ ਪਾਓ ਸਾਰਾ ਕੁਝ। ਇਹ ਹਾਂ, ਨਹੀਂ ਨਹੀਂ, ਇੱਧਰ ਖੱਬੇ ਪਾਸੇ ਵੀ ਹੱਥ ਮਾਰੋ, ਖੱਬੇ ਪਾਸੇ।
ਨਹੀਂ ਨਹੀਂ।
ਇਹ ਹਾਂ ਹਾਂ, ਆ ਵੇਖੋ ਪਲੇਟ 'ਚ ਕੀ ਆ ਇਹਦੇ 'ਚ।
ਲੋ ਆ
ਆ ਕੀ ਆ?
ਇਹ ਵੇਸਣ ਆ।
ਮਿਕਸ ਹੋ ਗਿਆ।
ਤੇ ਅੱਗੇ ਕੀ ਪਾਇਆ ਸੀ?
ਅੱਗੇ ਆ ਵੇਸਣ ਆ ਨਾ।
ਇਹ ਸਾਨੂੰ ਕੀ ਪਤਾ, ਆਪੇ ਵੇਖ ਲਓ,
ਕਿੰਨਾ ਕੁ ਪਾਵਾਂ?
ਆਪੇ ਵੇਖ ਲਓ। ਲਓ ਜੀ, ਮੰਮੀ ਨੇ ਇੱਧਰ ਪੂਰਾ ਮਿਕਸ ਮੁਕਸ ਕਰ ਲਿਆ ਵਾ। ਬੇਬੇ ਨੇ ਵੇਸਣ ਵੀ ਪਾ ਲਿਆ ਤੇ ਆ ਵੀ ਪਾ ਜੀ।
ਮੈਨੂੰ
ਖਿੱਚ ਕੇ ਰੱਖੋ ਕੰਮ, ਖਿੱਚ ਕੇ। ਉਹ ਇੱਧਰ ਠੀਕ ਆ, ਇੱਧਰ ਤੇ ਬਾਹਲੇ ਮਸਾਲੇ ਠੋਕੇ ਪਏ ਆ। ਬੇਬੇ, ਕਿਵੇਂ, ਸਹੀ ਆ?
ਵਧੀਆ ਵਧੀਆ ਵਧੀਆ।
ਇੱਧਰ ਤੇ ਜਿਵੇਂ ਕੜੀ ਨਹੀਂ ਬਣਾਦੀ ਹੁੰਦੀ। ਲਓ ਜੀ, ਫੇਰ ਵੀ ਗੁੱਡ।
ਇਹ ਪਕੌੜੇ ਇਸ ਤਰ੍ਹਾਂ ਹੀ ਪਕਾਉਣੇ ਪੈਣੇ, ਐ ਕਰਕੇ ਐ ਕਰਕੇ ਐ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਢਿੱਲੇ ਆ ਢਿੱਲੇ ਆ।
ਅੱਜ ਪਤਾ ਲੱਗੂ ਕੌਣ ਅੱਖਾਂ ਮੀਚ ਕੇ ਵੀ ਕਹਿੰਦੇ ਆ, ਅੱਖਾਂ ਮੀਚ ਕੇ ਨਿਸ਼ਾਨੇ ਲਾ ਦਿੰਦੇ ਆ, ਉਹੀ ਨਿਸ਼ਾਨੇ ਹੀ ਲੱਗ ਰਹੇ ਆ ਅੱਖਾਂ ਮੀਚ ਕੇ।
ਕੋਈ ਨਹੀਂ, ਲਾ ਦਾਂਗੇ, ਏਡੀ ਨਹੀਂ ਗੱਲ।
ਬੇਬੇ, ਕੋਈ ਬੋਲੀ ਹੋ ਜੇ ਅੱਜ।
ਕੋਈ ਬੋਲੀ ਨਹੀਂ ਹੁਣ, ਦੀਂਦਾ ਨਹੀਂ ਕੁਛ।
ਲੈ ਮੰਮੀ, ਕੀ ਲੱਭੀ ਜਾਂਦੇ ਆ?
ਪਾਣੀ ਨਹੀਂ, ਅੱਛਾ ਪਾਣੀ ਕਿੱਧਰ ਗਿਆ ਮੇਰਾ?
ਅੱਛਾ, ਤੁਹਾਡਾ ਪਾਣੀ ਆ ਇੱਧਰ।
ਹੱਥ ਲਵਾ ਦਿਓ, ਹੱਥ ਲਵਾ ਦਿਓ। ਇਹ ਆ ਰਿਹਾ।
ਲੈ ਮੰਮੀ ਨੂੰ ਪਤਾ ਐ, ਹੱਥ ਧੋ ਧੋ ਕੇ। ਬੇਬੇ, ਤੁਸੀਂ ਅੱਗੇ ਕੀ ਕਰਨਾ?
ਮੈਂ ਧੋਣੇ ਸੀ ਹੀਰਾ ਦਾ ਸਿਆਪੇ ਧਵਾ ਦਿਆਂਗੇ, ਨਾ ਧੋਏ।
ਲਓ, ਅੰਕਲ ਵੀ ਆ ਗਏ ਆ।
ਚੰਗੇ ਆਰੇ ਲਾਈਆਂ ਨਾ।
ਉਹ ਮੂੰਹ ਤੇ ਡੈਡੀ ਜੀ, ਮੰਮੀ ਕਹਿੰਦੇ ਮੈਂ ਇਹਦੇ ਅੱਖਾਂ ਮੀਚ ਕੇ ਬਣਾ ਦੂੰਗੀ।
ਪਤਾ ਇਹਨੂੰ ਇੰਨੇ ਸਾਲ ਹੋ ਗਏ ਮੇਰੇ ਹੱਥਾਂ ਦੇ ਖਾਂਦੀ ਆ, ਮੈਂ ਅੱਖਾਂ ਮੀਚ ਕੇ ਵੀ ਬਣਾ ਸਕਦੀ,
ਚਲੋ ਅੱਜ ਲੱਗੂ ਪਤਾ ਕੌਣ ਅੱਖਾਂ
ਹਾਂ,
ਐਡੀ ਨਹੀਂ ਗੱਲ।
ਮੀਚ ਕੇ ਬਣਾਉਂਦਾ, ਕੌਣ ਅੱਖਾਂ ਮੀਚ। ਅੱਗੇ ਲਓ ਜੀ ਬੇਬੇ, ਆ ਪਹਿਲਾਂ ਹੱਥ ਤੇਰੇ ਧਵਾ ਦਈਏ।
ਪਹਿਲਾਂ ਉਹ ਵਿਖਾ ਦਈਏ ਆਪਾਂ। ਔਰ ਆਇਓ ਲੈ ਕੇ। ਇਹ ਆ ਰਿਹਾ ਆਂਟੀ ਦਾ ਸਾਰਾ
ਹੱਥ ਬਾਮਾ ਹੁਣ ਟੋਕਰੀ ਨੂੰ ਫੜ ਕੇ ਦਿਖਾਓ ਨਾ ਪਲੇਟ ਨੂੰ। ਇਹ
ਆ ਰਿਹਾ। ਹਾਂ
ਤੇ ਹੁਣ ਬੇਬੇ ਜੀ, ਲਓ ਜੀ, ਆ ਮੰਮੀ ਨੇ ਮਿਕਸਰ ਬਣਾਇਆ ਤੇ ਆ ਬੇਬੇ ਨੇ। ਬੇਬੇ, ਦਿਖਾਓ ਕੈਮਰੇ 'ਚ, ਕੈਮਰਾ ਭਾਵੇਂ ਕਿੱਧਰ ਆ।
ਲਓ ਜੀ, ਇੱਧਰ ਹੀ ਹੋਣਾ।
ਲਓ ਜੀ, ਆ ਬੇਬੇ ਨੇ ਮਿਕਸਰ ਬਣਾਇਆ। ਸੋ ਅਗਲਾ ਸਟੈਪ ਸ਼ੁਰੂ ਕਰੀਏ ਫਿਰ ਹੀ ਰਿਹਾ।
ਹਾਂ, ਅਗਲਾ ਆਪਾਂ ਰੱਖਦੇ ਉਹ ਸੈਟਅਪ। ਇਹ ਅੱਖਾਂ ਤੋਂ ਲਾਇਓ ਨਾ।
ਨਾ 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 ਨਾ, ਅੱਖਾਂ ਨੂੰ ਨਹੀਂ ਛੇੜਨਾ। ਲਓ ਜੀ ਸੱਜਣੋ, ਸੋ ਗੱਲ ਇੱਥੋਂ ਤੱਕ ਪਹੁੰਚ ਚੁੱਕੀ ਆ ਕਿ ਗੈਸ ਵੀ ਆਪਾਂ ਲਿਆ ਕੇ ਰੱਖ ਲਿਆ ਤੇ ਆਪਾਂ ਇਹਨਾਂ ਦੀ ਥੋੜੀ ਜਿਹੀ।
ਤੇ ਜੇ ਹੱਥ ਸੜ ਗਏ ਨਾ, ਪੁੱਠੇ ਕੰਮ ਸਾਰੇ ਤੈਨੂੰ ਹੀ ਦਿੱਤੇ ਰੱਬ ਨੇ, ਤੇ ਫਿਰ ਰੋਟੀ ਤੋਂ ਵੀ ਬੈਠਾ ਰਹੇਂਗਾ ਹੁਣ, ਜੇ ਮੇਰੇ ਹੱਥ ਸੜ ਗਏ।
ਨਾ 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 ਨਾ, ਨਹੀਂ, ਹੱਥ ਆਪਾਂ ਸੜਨ ਹੀ ਨਹੀਂ ਦੇਣੇ। ਤੇ ਆ ਬੇਬੇ, ਚਲੋ ਮੰਜੇ ਦੇ ਤਲੇ
ਮਿਰਚਾਂ ਲੱਗ ਗਈਆਂ ਮੂੰਹ ਨੂੰ, ਮੂੰਹ ਸਾਰਾ ਮੱਚੀ ਜਾਂਦਾ।
ਇਹ ਨਹੀਂ ਇੱਕ ਟਿਕਣ ਦਿੰਦੇ, ਇਹਨਾਂ ਨੇ ਗਾਲਾਂ ਪਾ ਦੇਣੀਆਂ। ਸੋ ਸੱਜਣੋ, ਸੋ ਹੁਣ ਆਪਾਂ ਮੰਮੀ ਹੋਣਾਂ ਦੀ ਹੈਲਪ ਕਰਾਵਾਂਗੇ। ਜਿਵੇਂ ਆਪਾਂ ਤੇਲ, ਹਾਂ, ਤੇਲ ਗਰਮ ਹੋਣਾ ਰੱਖਤਾ ਹੈ, ਤੇਲ ਵੀ ਪਾ ਤਾ ਇਹਨਾਂ ਨਾਲ ਕਰਾਂਗੇ ਅੱਜ।
ਇਹ ਤੇਲ ਗਰਮ ਹੁੰਦਾ ਪਿਆ।
ਸੋ ਆਪਾਂ ਇਹ ਮੰਮੀ ਜਿਵੇਂ ਏਦਾਂ ਗੋਲਗਲਾ ਜਿਹਾ ਬਣਾ ਕੇ ਦੇ ਦੇਣਗੇ, ਆਪਾਂ ਵਿੱਚ ਪਾਈ ਜਾਵਾਂਗੇ ਬੇਬੇ ਵੀ ਏਦਾਂ ਜਿਵੇਂ ਜਿਵੇਂ। ਸੋ ਹੁਣ ਪਤਾ ਲੱਗੂ ਕੁੜੀਆਂ ਦੇ ਸਿੰਗ ਫਸ ਗਏ ਨੇ, ਹੁਣ ਨਿਕਲੂ ਬਲੇ ਵੇ ਖਾਣੀ ਸਿੰਗ ਫਸਦੇ ਆ ਕਿ ਨਹੀਂ ਫਸਦੇ।
ਤੁਸੀਂ ਮੈਨੂੰ ਕੜਾਹੀ ਦੱਸ ਦਿਓ ਕਿੱਥੇ ਕੁ।
ਕੜਾਈ ਮਮਾ ਤੁਸੀਂ ਹੱਥ ਨਾ ਸਾੜ ਲਿਓ। Very good. ਬੇਬੇ ਚੰਗੀ ਤਰ੍ਹਾਂ ਫੜ ਲਓ, ਮੈਨੂੰ ਲੱਗਦਾ ਇੱਥੇ ਮੂੰਹ ਤਾਂ ਮਾਰ ਲੈਣੇ।
ਪਾਦਾ ਵਿੱਚ।
ਲਓ ਮੈਨੂੰ ਫੜਾ ਦਿਓ।
ਗਰਮ ਹੋ ਗਿਆ।
ਪਹਿਲਾਂ ਥੋੜਾ ਵੇਖ ਗਰਮ ਹੋਇਆ ਕਿ ਨਹੀਂ ਮਾੜਾ ਜਿਹਾ।
ਇੱਕ ਮਿੰਟ ਪਹਿਲਾਂ ਚੈੱਕ ਕਰਕੇ ਦੇਖਾਂਗੇ।
ਇੱਕ ਇੱਕ ਛੱਡ ਕੇ ਵੇਖ ਲੈ।
ਨਹੀਂ, ਅਜੇ ਨਹੀਂ ਗਰਮ ਹੋਇਆ।
ਨਹੀਂ, ਹਲੇ ਨਹੀਂ ਗਰਮ।
ਤੇਰੇ ਡੈਡੀ ਨੂੰ ਬੁਲਾ ਲਓ, ਉਹਨਾਂ ਨੂੰ ਪਤਾ ਵਾ। ਮੈਂ ਤਾਂ ਅੱਗੇ ਐ ਸੋਚਦੀ ਆ ਵੀ ਹੁਣ 2 ਮਿੰਟ ਹੀ ਅੱਖਾਂ ਬੰਨੀਆਂ ਵਾ,
ਹਾਂ ਹਾਂ।
ਸ਼ੁਕਰ ਆ ਮਾਲਕਾ, ਸ਼ੁਕਰ ਆ ਤੇ
ਵੀ ਕਿਵੇਂ ਜੇ ਹੁੰਦਾ। ਤੇ ਸ਼ੁਕਰ ਆ ਮਾਲਕ ਦਾ ਜਿਹਨੇ ਆਪਾਂ ਨੂੰ ਸਾਰੇ ਅੰਗ ਪੈਰ ਸਾਰਾ
ਹਾਂ
ਅੰਗ ਪੈਰ ਦਿੱਤੇ ਆ
ਕੁਝ ਸਹੀ ਦਿੱਤਾ ਹਨਾ।
ਹਾਂ।
ਧੰਨ ਹੀ ਆ ਉਹ ਵਿਚਾਰੇ ਜਿਨ
ਝਾਕਣਾ ਤੇ ਸੁਣਨ ਵਾਸਤੇ।
ਹੂੰ
ਸੋ ਉਹ ਦਿਨ ਵਿਚਾਰੇ ਆਪਣੇ ਘਰੇ ਆਏ ਸੀਗੇ ਮੈਡਮ, ਉਹਨਾਂ ਨੂੰ ਨਾ ਵਿਚਾਰਿਆਂ ਨੂੰ ਨਾ ਉਹ ਬੋਲ ਸਕਦੇ ਸੀ ਤੇ ਨਾ ਹੀ ਉਹ ਸੁਣ ਸਕਦੇ ਸੀ।
ਹਾਂ, ਵੇਖ ਲਾ ਉਹਨਾਂ ਦਾ ਕੀ ਹਾਂ ਸੁਣਦਾ ਸੀ। ਹਾਂ, ਨਾ ਗੱਲ ਕਰ।
ਤੇ ਉਹਨਾਂ ਨੇ ਨਾ ਵਿਚਾਰੇ ਬੜੇ ਵਧੀਆ ਨਾਈਸ ਸੀਗੇ, ਤੇ ਉਹਨਾਂ ਨੇ ਆਪਦੀ ਗਾਂਹ ਰਿਸ਼ਤੇਦਾਰਾਂ ਨਾਲ ਵੀ ਗੱਲ ਕਰਾਈ ਹਨਾ ਮੰਮਾ, ਉਹਨਾਂ ਦੇ ਘਰਾਂ
ਹਾਂ,
ਹਾਂ, ਉਹਨਾਂ ਦੇ ਘਰ ਦੇ ਸੀ ਉਹ ਵੀ ਸਾਰੇ ਵਿਚਾਰੇ ਆਏ।
'ਚ ਉਹ ਵੀ ਵਿਚਾਰੇ ਉਦਾਂ ਹੀ ਸੀ। ਹਾਂ, ਉਹਨਾਂ ਦੇ ਘਰ ਦੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਨਾ ਉਹ ਬੋਲ ਸਕਦੇ ਸੀ ਤੇ ਨਾ ਹੀ ਸੁਣ ਸਕਦੇ, ਤੇ ਇਸ਼ਾਰਿਆਂ ਨਾਲ ਹੀ ਉਹਨਾਂ ਨੇ ਇੰਨੀਆਂ ਕੁ ਦੁਆਵਾਂ ਦਿੱਤੀਆਂ ਨਾ।
ਇਸ਼ਾਰਿਆਂ ਨਾਲ ਹੀ ਵੀਡੀਓ ਕਾਲ ਲਾਈ ਸੀ। ਹਾਂ,
ਸੋ ਮਾਲਕ ਦਾ ਸ਼ੁਕਰ ਕਰਿਆ ਕਰੋ ਜਿਨ੍ਹਾਂ ਨੇ ਏਡਾ ਸੋਹਣਾ ਸਰੀਰ ਦਿੱਤਾ, ਅੰਗ ਦਿੱਤੇ ਆ ਸਾਰੇ।
ਬਹੁਤ ਨੈਣ ਪ੍ਰਾਣ ਦਿੱਤੇ ਆ ਝਾਕਣ ਵਾਸਤੇ, ਸੁਣਨ ਵਾਸਤੇ, ਬੋਲਣ ਵਾਸਤੇ।
ਹਾਂ, ਸੋ ਮਾਲਕ
ਹੂੰ।
ਸ਼ੁਕਰ ਆ ਮਹਾਰਾਜ ਤੇਰੀ ਘੜੀ ਨੂੰ ਸੱਤ ਵੇਲੇ ਸ਼ੁਕਰ ਆ।
ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਕਰੀਏ ਫਿਰ ਸ਼ੁਰੂ ਬੇਬੇ, ਪਕੌੜਾ ਪਕੌੜਾ ਕਰਾ ਦਈਏ।
ਹਾਂ, ਕਰੋ ਕਰੋ, ਕਰ ਦੋ ਪਕੌੜਾ ਪਕੌੜਾ।
ਹਾਂ, ਹੋ ਗਿਆ ਗਰਮ ਥੋੜਾ।
ਲਓ ਜੀ, ਇੱਧਰ ਤੇਲ ਤੇ ਗਰਮ ਹੋ ਗਿਆ ਬੇਬੇ, ਇੱਧਰ ਆਪਣਾ ਤੇਲ ਵੀ ਵੇਖੀਏ ਗਰਮ ਹੋਇਆ।
ਪਾਦਾ ਵਿੱਚ।
ਇੱਕ ਮਿੰਟ ਰੁਕੋ।
ਤੂੰ ਮੇਰੇ ਆਪਦੇ ਡੈਡੀ ਨੂੰ ਬੁਲਾ ਦੇ,
ਲਓ ਜੀ, ਇੱਧਰ ਵੀ ਤੇਲ ਗਰਮ ਹੋ ਚੁੱਕਾ।
ਨਹੀਂ ਤਾਂ ਉਹ ਹੈਲਪ ਕਰਾਂ।
ਹਾਂ, ਲੈ ਇੱਧਰ ਡੈਡੀ ਹੈਲਪ ਕਰਾ ਦੇਣੀ ਆ ਮੰਮੀ ਦੀ, ਮੈਂ ਬੇਬੇ ਦੀ।
ਹੂੰ।
ਚਲ ਆ ਜਾਓ।
ਦੱਸੋ।
ਆ ਤੁਸੀਂ ਛੱਡੀ ਚੱਲੋ।
ਚੱਕ ਚੱਲ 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 ਚੱਲ।
ਨਹੀਂ ਨਹੀਂ ਡੈਡੀ ਤੁਸੀਂ ਆਏ
ਉੱਤੋਂ ਛੱਡੇ ਤੇ ਮੇਰੇ ਮੂੰਹ ਤੇ ਪੈ ਜੂ ਸਾਰਾ।
ਨਹੀਂ ਨਹੀਂ
<laughs>
ਡੈਡੀ ਦੀ ਰੋਟੀ ਵੱਲੋਂ ਵੀ ਜਾਵਾਂਗੇ। ਲਓ ਬੇਬੇ ਤੂੰ ਵੀ ਗੋਲ ਜੇ ਕਰਕੇ ਫੜਾ ਦੇ ਮੈਨੂੰ।
ਲਓ ਜੀ।
ਹੋ ਗਿਆ ਨਾ ਗਰਮ ਤੇਲ?
ਵਾਧੂ।
ਏ ਰੈਡੀ ਬਾਂ, ਤੁਹਾਨੂੰ ਕੀ ਲੱਗਦਾ ਕਿਹਦੇ ਪਕੌੜੇ ਵਧੀਆ ਬਣਨਗੇ?
ਆਹ ਲਓ ਫੜੋ।
Very good.
ਹਿਲਾ ਦਈਏ ਉਹਨੂੰ ਹੁਣ?
ਨਹੀਂ ਨਹੀਂ, ਹਜੇ ਹੋਰ।
ਹਾਂ ਬੇਬੇ ਹੋਰ ਦੇ, ਜਿਵੇਂ ਜਿਵੇਂ ਕਹਿੰਦੇ ਹੱਥਾਂ ਚ।
ਤੁਸੀਂ ਵੇਖ ਲਓ ਜੇ ਹੋ ਗਈ, ਭਰ ਗਈ ਕੜਾਈ ਤੇ।
ਹਾਏ ਨਹੀਂ ਭਰੀ
ਤੇਜ਼ ਆ ਨਾ ਗੈਸ?
ਵਾਧੂ।
ਇਹ ਬਾਈ ਪਕੌੜੇ ਖਵਾਉਣੇ ਵੀ ਤੁਹਾਨੂੰ ਹੀ ਆ, ਜਿੰਨੇ ਤੁਸੀਂ ਮਿਰਚ ਮਸਾਲੇ ਠੋਕ ਕੇ ਪਾਤੇ ਆ ਨਾ, ਸਾਰਿਆਂ ਨਾਲੋਂ ਵੱਧ ਮਿਰਚਾਂ ਪਤਾ ਕਿਹਨੇ ਪਾਈਆਂ?
ਚੱਲ
ਮੰਮੀ ਨੇ।
ਲੈ ਮੰਮੀ ਨੇ।
ਬੇਬੇ ਨਾ ਹਮੇਸ਼ਾ ਸਾਰੀ ਗੱਲ ਦਾ ਦੋਸ਼ ਤੇਰੀ ਮੰਮੀ ਤੇ ਹੀ।
ਬੇਬੇ ਕਹਿੰਦੀ ਤੇਰੀ ਮੰਮੀ, ਪਰ ਸੱਚ ਕੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਆ ਬੇਬੇ ਨੇ ਤੇ ਇੱਕ ਹੋਰ ਐਕਸਟਰਾ ਮਸਾਲਾ ਵੀ ਪਾਇਆ ਵਿੱਚ, ਹਨਾ?
ਲਓ ਫੜੋ।
ਮਸਾਲਾ ਲੈ ਦੱਸਣਾ ਨਹੀਂ ਆ। ਲਿਆਓ ਬੇਬੇ।
ਬੇਬੇ, ਬੇਬੇ ਕੱਲੇ ਆਲੂ ਆਲੂ ਬਣ।
ਨਾ ਤਾਂ ਲਾਈ ਚੱਲਿਓ।
ਨਹੀਂ ਨਹੀਂ, ਸਾਰਾ ਕੁਝ ਮਿਲਤੀ ਆ, ਆਵੇ ਖਾ ਲਓ ਕਿ ਬਸ।
ਓਹੋ ਓਏ
ਇਹਨਾਂ ਨੇ ਵੀ ਵੱਖਰਾ ਐਕਸਪੀਰੀਅੰਸ ਕੀਤਾ ਅੱਜ, ਹਨਾ?
ਹਨਾ,
ਉਹ ਗੱਲ ਕਰਦੀ ਤੁਸੀਂ।
ਅੱਜ ਨਾ ਆਪਾਂ ਤਾਂ ਇਹ ਜਿਹੜੇ ਵਲੌਗ ਬਣਾ ਰਹੇ, ਕਿਉਂਕਿ ਆਮ ਤੌਰ ਤੇ ਆਪਾਂ ਕਿਤੇ ਚਲੇ ਗਏ ਜਾਂ ਉੱਥੇ ਚਲੇ ਗਏ, ਉਹ ਵਲੌਗ ਤੇ ਬਣਾਉਣੇ ਨਹੀਂ, ਇਹ ਥੋੜੇ ਸਪੈਸ਼ਲ ਜਿਹੇ ਵਲੌਗ ਹੋ ਜਾਂਦੇ ਤੇ ਇੱਕ ਵੱਖਰੇ ਵਲੌਗ। ਤੇ ਨਾਲੇ ਇਹ ਆਪਦੇ ਜਾਣੇ ਦੋਵੇਂ ਬਹੁਤ ਬਣਦੇ ਆ। ਬੇਬੇ ਕਹਿੰਦੀ ਮੇਰੇ ਵਰਗਾ ਕੋਈ ਨਹੀਂ, ਮੰਮੀ ਕਹਿੰਦੀ ਮੇਰੇ ਵਰਗਾ ਕੋਈ ਨਹੀਂ। ਅੱਜ ਫਿਰ ਪਤਾ ਲੱਗ ਜੂ ਹੈ।
ਅੱਜ ਵੇਖੀ ਜਾਂਦੀ ਆ ਫਿਰ। ਬਾਪ ਤੇਰੇ ਨੇ ਅੱਡ ਕਰ ਦਿੱਤਾ ਦੇ ਕੇ ਭੇਡ ਦਾ ਲੇੜਾ, ਵੇ ਤੂੰ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਤੂੰ ਡੁੱਲਿਆ ਫਿਰੇ,
ਅੱਖਾਂ ਬੰਨੀਆਂ ਨਾਲ ਬੋਲੀ।
ਹੌਸਲਾ ਵੇਖੋ ਬੇਬੇ ਦਾ, ਹੌਸਲਾ ਚੈੱਕ ਕਰੋ, ਕੌਨਫੀਡੈਂਸ।
ਤੂੰ ਡੁੱਲਿਆ ਫਿਰੇ, ਵੇ ਤੂੰ ਡੁੱਲਿਆ ਫਿਰੇ।
ਵੇ ਆਪਣੇ ਪਕੌੜੇ ਨਾ ਡੁੱਲ ਜਾਣ।
ਨਹੀਂ, ਇਧਰ ਪਕੌੜੇ ਚੈੱਕ ਕਰ।
ਤੇਲ ਨਾ ਸਾਡੇ ਉੱਤੇ ਡੋਲ ਦਿਓ, ਹੋਰ ਤਾਂ ਸਭ ਖੈਰ ਆ।
ਆਊਗਾ, ਗੈਸ ਬੰਦ ਕਰ ਲੈ ਜੇ ਭਰਾਵਾ।
ਆਓ ਜੀ, ਇਧਰ ਪਕੌੜੇ ਆਪਣੇ ਫਰਾਈ ਹੋ ਚੁੱਕੇ ਆ। ਲਓ ਜੀ, ਕਰਾਂ ਦੀ ਪਕੌੜਿਆਂ ਦਾ ਸਾਈਜ਼ ਚੈੱਕ ਕਰੋ, ਰਾੜੇ ਪਏ ਆ ਨਾ।
ਗੈਸ ਬੰਦ।
ਬੇਬੇ, ਆਪਣੇ ਪਕੌੜੇ ਕਿਹਦੇ ਘੈਂਟ ਜ਼ਿਆਦਾ ਬਣੇ ਬੇਬੇ ਪਕੌੜੇ?
ਹੁਣ ਅੱਖਾਂ ਤੇ ਤਾਂ ਪੱਟੀ ਬੱਧੀ, ਹੁਣ ਕੀ ਪਤਾ ਕਿਹਦੇ ਖਾ ਬਣੇ, ਖਾਧੇ ਹੀ ਪਤਾ ਲੱਗੂ।
ਤੈਨੂੰ ਕੀ ਲੱਗਦਾ ਕਿਹਦੇ ਵਧੀਆ ਬਣੇ ਹੋਣਗੇ?
ਸ਼ਾਇਦ ਸਾਰੇ ਵਧੀਆ ਬਣ ਗਏ ਹੁਣ।
ਰੋਟੀ ਦਾ ਟਾਈਮ ਆ, ਰੋਟੀ ਦਾ ਟਾਈਮ ਆ।
ਐ ਨਹੀਂ, ਕੋਈ ਇੱਕ ਦੱਸੋ, ਕੋਈ ਇੱਕ ਦੱਸੋ, ਕੋਈ ਇੱਕ ਦੱਸੋ ਬੇਬੇ।
ਸ਼ਾਇਦ ਜਿਹੜਾ ਪਹਿਲਾਂ ਤੋਂ ਪਕਾਉਂਦਾ ਰਿਹਾ ਹੋਵੇ ਉਹਦੇ ਸੋਹਣੇ ਬਣ ਗਏ ਹੋਣ, ਜਿਹੜਾ
ਹਾਂ
ਪਹਿਲਾਂ ਤੋਂ ਕੌਣ ਪਕਾਉਂਦਾ ਰਿਹਾ?
ਮਗਰੋਂ ਬਣਾਉਂਦਾ ਰਿਹਾ ਹੋਵੇ।
ਬੇਬੇ,
ਬਹੁਤ ਵਧੀਆ, ਅੰਕਲ ਦੇ ਸਹਿਯੋਗ ਨਾਲ।
ਆ ਹੈਗੇ ਬੇਬੇ ਦੇ ਪਕੌੜੇ।
ਕਿੱਡੇ ਸੋਹਣੀ ਵਾਸ਼ਨਾ ਆਈ ਆ ਤਾਂ ਪਕੌੜਿਆਂ ਦੀ।
ਖਾ ਕੇ ਪਤਾ ਲੱਗੂਗਾ।
ਲਓ ਵੀ ਸੱਜਣੋ, ਪਕੌੜੇ ਆਪਾਂ ਕੱਢ ਲਿਆ। ਆਹ ਪਕੌੜੇ ਜੇ ਬੇਬੇ ਦੇ ਤੇ ਉਹ ਮੰਮੀ ਦੇ। ਹੁਣ ਆਪਾਂ ਖਵਾਵਾਂਗੇ ਤੇ ਏਦਾਂ ਕਰਕੇ ਖਵਾਵਾਂਗੇ, ਨਾਲੇ ਪੁੱਛਾਂਗੇ ਕਿ ਕਿੱਦਾਂ ਬਣਿਆ।
ਹਾਂ,
ਸੋ ਪਹਿਲਾਂ ਆਪਾਂ ਟੈਸਟ ਚੈੱਕ ਕਰਾਵਾਂਗੇ ਬੇਬੇ ਨੂੰ।
ਆਏ ਤਾਂ ਖਾਂਦਿਆਂ ਵੀ ਨੀ ਮਜ਼ਾ ਆਉਣਾ ਹੱਥ ਅੱਖਾਂ ਤੇ
ਨਹੀਂ,
ਸੋ ਇਧਰ ਪਹਿਲਾਂ ਮੈਂ ਡੈਡੀ, ਪਹਿਲਾਂ ਬੇਬੇ ਖਾਊਗੀ।
ਪੱਟੀਆਂ।
ਉਹ ਤੁਹਾਡਾ ਭਲਾ ਏ।
ਥੋੜਾ ਗਰਮ ਹੋਊਗਾ।
ਨਹੀਂ ਨਹੀਂ, ਸਹੀ ਆ। ਬੇਬੇ ਦੱਸਣਾ ਕਿੱਦਾਂ ਬਣੇ ਆਪਣੇ ਪਕੌੜੇ। ਮਸਾਲਾ ਮਸੂਲਾ ਨਜ਼ਾਰਾ ਆ ਗਿਆ।
ਓ ਮਾਈ ਗॉड, ਬਹੁਤ ਟੇਸਟੀ ਆ,
ਚੁੱਪ ਚੁੱਪ। ਹਾਂ, ਹੁਣ ਆਂਟੀ ਜੀ ਨੂੰ, ਆਂਟੀ ਜੀ ਨੂੰ, ਆਂਟੀ ਨੂੰ।
ਹੁਣ ਮੰਮੀ, ਏ ਹੁਣ ਮੰਮੀ ਖਾ ਕੇ ਦੱਸਣਗੇ।
ਆ ਫੜ, ਥੋੜਾ ਗਰਮ ਨਾ ਹੋਵੇ।
ਨਾ ਨਾ, ਸਾਰਾ ਮਮਾ ਇੰਨਾ ਅੱਧਾ ਨਹੀਂ। ਸੱਚੋ ਸੱਚੀ ਦੱਸਣਾ ਕਿ ਮਿਰਚ ਮਸਾਲਾ ਵੱਧ ਵੁੱਧ ਤਾਂ ਨਹੀਂ ਲੱਗ ਰਿਹਾ ਕੋਈ। ਖਾ ਕੇ ਦੱਸੋ ਸਾਰਾ।
ਨੂਣ ਤਾਂ ਪਾਇਆ ਹੀ ਨਹੀਂ। ਮਿਰਚ ਹੀ ਮਿਰਚ।
ਇਹ ਤੁਸੀਂ ਬਣਾਏ ਆ?
ਤੁਸੀਂ ਬਣਾਏ ਆ।
ਮੈਨੂੰ ਪਤਾ, ਮੈਂ ਤਾਂ ਮਿਰਚਾਂ ਹੀ ਥੋੜੀਆਂ ਜਿਹੀਆਂ ਪਾਈਆਂ ਸੀ।
ਇੱਧਰ ਬੇਬੇ ਮੌਜਾਂ ਨਾਲ ਖਾਈ ਜਾਂਦੀ ਆ।
ਬਹੁਤ ਟੇਸਟੀ ਬਣਿਆ।
ਹੈਂ?
ਹਾਂ, ਬਹੁਤ ਟੇਸਟੀ।
ਓ ਮਾਈ ਗॉड, ਟੇਸਟ ਮੇਰਾ।
ਕੌਣ ਜਿੱਤ ਗਿਆ ਫਿਰ?
ਮੈਂ ਜਿੱਤ ਗਈ, ਮੈਂ ਜਿੱਤ ਗਈ।
ਧੱਕੇ ਨਾਲ ਹੀ ਜਿੱਤ ਜਾਂਦੇ ਹਰ ਵਾਰੀ।
ਮਾਮਾ ਨਹੀਂ, ਸੱਚੀ ਮਸਾਲਾ ਮਿਰਚਾਂ ਬਹੁਤ ਆ।
ਆ ਤੂੰ ਖਾ ਕੇ ਵੇਖ ਲਾ, ਨੂਣ ਤਾਂ ਹੈ ਹੀ ਨਹੀਂ।
ਅੰਕਲ ਜੀ, ਖਾ ਕੇ ਵੇਖੋ ਉਧਰ।
ਬੇਬੇ ਨੂੰ ਹਲਦੀ ਠੋਕੀ ਪਈ ਆ।
ਮਿਰਚਾਂ ਵੀ ਆ ਤੇ ਨੂਣ ਨਹੀਂ ਪਾਇਆ ਵਿੱਚ।
ਆਟੇ ਵਾਲੇ ਪਕੌੜੇ।
ਮੇਰਾ ਪਕੌੜਾ ਦਿਓ ਤੁਸੀਂ।
ਆ ਲਓ, ਆ ਦੱਸੋ, ਇਹ ਪਕੌੜਾ ਖਾ ਕੇ ਦੱਸੋ ਕਿੱਦਾਂ ਲੱਗਾ।
ਉਹੋ ਹੀ ਦੇ ਤੇ ਫੇਰ।
ਲੈ, ਇਹ ਤੁਹਾਡਾ ਪਕੌੜਾ ਸੀਗਾ। ਇਹੋ ਜਿਹੇ ਬਣਾਏ ਆ ਹੈ।
ਹਾਂ, ਸਵਾਦ ਆ, ਸਵਾਦ ਆ।
ਲੈ ਹੁਣ ਸਵਾਦ ਆ।
ਬੇਬੇ, ਕੌਣ ਜਿੱਤਿਆ?
ਮੈਂ।
ਐ ਬੇਬੇ ਕਹਿੰਦੀ ਮੈਂ ਜਿੱਤ ਗਈ, ਮੰਮੀ ਹਾਰ ਗਈ ਆ।
ਇਹਦੀਆਂ ਮਿਰਚਾਂ ਬਾੜੀਆਂ ਨੇ, ਮਿਰਚਾਂ ਪਾਈਆਂ ਕੱਲੀਆਂ, ਨੂਣ ਨਹੀਂ ਪਾਇਆ।
ਤੇ ਬੇਬੇ ਨੇ
ਆਪਾਂ ਸਭ ਕੁਝ ਪਾਇਆ।
ਸੋ ਅਸਲ ਵਿੱਚ ਹੋਇਆ ਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੇ।
ਆ ਖਾ
ਹਾਂ, ਨਹੀਂ, ਹੁਣ ਤੁਸੀਂ ਟੇਸਟ ਕਰਕੇ ਵਿਖਾਓ ਸੱਚੀ।
ਆ ਖਾ
ਹਾਂ, ਸੋ ਹੁਣ ਆਪਾਂ, ਹਾਂ ਬੇਬੇ,
ਆ ਖਾਓ।
ਆ ਜਿਹੜੇ ਬੇਬੇ ਦੇ ਆ।
ਆ ਬੇਬੇ ਖਾ ਕੇ ਦੱਸ। ਸੋ ਆ ਜਿਹੜੇ ਆ,
ਇਧਰੋਂ ਆਂਟੀ ਦਾ ਵੀ।
ਇਹ ਤੱਤਾ।
ਆ ਜਿਹੜੇ ਮੰਮੀ ਵਾਲੇ ਆ, ਆਪਾਂ ਖਾ ਕੇ ਦੱਸ ਦੇ ਕਿਹੜੇ ਸਵਾਦ ਬਣੇ।
ਹਾਂ, ਤੁਸੀਂ ਖਾ। ਹਾਂ।
ਪੱਟੀ।
ਬਹੁਤ ਸਵਾਦ ਬਣੇ ਆ, ਸੱਚੀ ਬਹੁਤ ਸਵਾਦ ਬਣੇ ਮੰਮੀ ਮੰਮੀ
ਕਿਹੜੇ?
ਨੂਣ ਤਾਂ ਪਾਇਆ ਹੀ ਨਹੀਂਗਾ।
ਤੇ ਬੇਬੇ ਵਾਲੇ?
ਆ ਕਿ ਬੇਬੇ ਆ ਗਏ।
ਹੈ।
ਨੂਣ ਨਹੀਂ ਪਾਇਆ।
ਇਹ ਫੋਕੇ ਹੀ ਆ, ਇਹ ਸੱਚੀ ਫੋਕੇ ਆਟੇ ਆ।
ਫੋਕੇ ਹੀ ਆ।
ਕਿਹਦੇ ਵਾਲੇ?
ਆ ਜਿਹੜਾ ਕੀ ਨਹੀਂ ਪਾਇਆ ਅੱਜ ਸੋਨੀਆ ਆਇਆ ਬਸ।
ਲੈ।
ਫੋਕੇ ਫੋਕੇ।
ਬੇਬੇ ਧੱਕੇ ਨਹੀਂ, ਜਿਹੜੇ ਨਹੀਂ ਨਾ ਸਵਾਦ ਉਹ ਮੇਰੇ ਸਿਰ ਬਸ।
ਬੇਬੇ, ਹਾਂ
ਨਹੀਂ, ਨੂਣ ਹੀ ਨਹੀਂ ਪਾਇਆ।
ਆ ਤੇ ਨੂਣੀ।
ਨੂਣ ਹੀ ਨਹੀਂ ਪਾਇਆ।
ਬੇਬੇ, ਤੇਰੇ ਵਾਲੇ ਆ ਇਹ।
ਨਾ, ਮੇਰੇ ਹੈ ਹੀ ਨਹੀਂ, ਐ ਮੈਂ ਮੰਨਦੀ ਨਹੀਂ।
ਲੈ।
ਬੇਬੇ, ਮੈਂ ਤਾਂ ਗਲਤੀ ਕਰ।
ਨਹੀਂ।
ਸੱਚੀ ਦੱਸਾਂ ਬੇਬੇ, ਦੱਸਦਾ ਸੱਚ?
ਹਾਂ।
ਦੱਸ ਦੇ।
ਸੱਚ ਦੱਸਾਂ ਕੀ ਆ?
ਝੂਠ ਮਾਰਨੇ ਦੀ ਲੋੜ ਕੋਈ ਨਹੀਂ, ਸਪੱਟ ਗੱਲ ਕਰ ਦਿਓ।
ਸੋ ਅੱਜ ਦੇ ਵਿਨਰ ਨੇ, ਅੱਜ ਦੇ ਵਿਨਰ ਨੇ ਕੌਣ ਆ ਵਿਨਰ? ਅੱਜ ਦੇ ਵਿਨਰ ਨੇ ਮੰਮੀ।
ਮੈਂ।
ਨਹੀਂ ਭਾਈ, ਅੱਜ ਸੱਚੀ ਮੰਮੀ ਜਿੱਤੀ ਹੈ, ਕਿਉਂਕਿ ਮੰਮੀ ਨੇ ਪਕੌੜੇ ਬਹੁਤ ਸਵਾਦ ਬਣਾਏ ਆ। ਸੋ ਆਪਾਂ ਵਟਾਤੇ ਸੀ ਨਾ, ਜਿਹੜੇ ਮੰਮੀ ਵਾਲੇ ਸੀ ਉਹ ਬੇਬੇ ਨੂੰ ਖਵਾਤੇ, ਜਿਹੜੇ ਬੇਬੇ ਵਾਲੇ ਉਹ ਮੰਮੀ ਨੂੰ ਖਵਾਤੇ।
ਹੂੰ ਹੂੰ।
ਮੰਮੀ ਨੇ ਮਿਰਚ ਮਸਾਲਾ ਜਮਾਂ ਪਰਫੈਕਟ, ਬੇਬੇ ਨੇ ਪਕੌੜੇ ਫੋਕੇ ਹੀ ਬਣਾਤੇ, ਕੱਲੀ ਹਲਦੀ ਪਾਈ ਆ ਤੇ ਇੱਕ ਵਿੱਚ ਆ ਆਟਾ ਪਾਤਾ।
ਇੱਕ ਮਸਾਲਾ ਜਿਹੜਾ ਪਾਇਆ।
ਕਿੱਦਾਂ ਰਿਹਾ ਤੁਹਾਡਾ ਐਕਸਪੀਰੀਅੰਸ ਦੋਨਾਂ ਦਾ?
ਬਹੁਤ ਵਧੀਆ।
ਵਧੀਆ ਰਿਹਾ, ਵਧੀਆ ਰਿਹਾ।
ਸੋ ਅੱਜ ਜਿਹੜੇ ਅੱਗੇ ਤੁਸੀਂ ਲੜਦੇ ਰਹਿੰਦੇ ਸੀ, ਮੈਂ ਤੇ ਅੱਖਾਂ ਮੀਚ ਕੇ ਇਦਾਂ ਕਰ ਲੈਣੀ, ਮੈਂ ਤੇ ਅੱਖਾਂ ਮੀਚ ਕੇ, ਅੱਜ ਫਿਰ ਫਾਈਨਲੀ ਪਤਾ ਲੱਗ ਹੀ ਗਿਆ।
ਨਾ ਵੀ ਅੱਖਾਂ ਮੀਚ ਕੇ ਕਿਵੇਂ ਬਣਦੇ ਆ।
ਤੇ ਬਣਾ ਹੀ ਦਿੱਤੇ ਅੱਖਾਂ ਮੀਚ ਕੇ।
ਤੇ ਬਣ ਹੀ ਗਏ, ਬਣ ਹੀ ਗਏ।
ਤੇ ਸਵਾਦ ਕਿਹਨੇ ਬਣਾਏ ਆ?
ਸਵਾਦ ਤੇਲ ਨੇ।
ਲੈ ਬੇਬੇ ਮੁੱਕਰ ਗਈ ਓਏ। ਸੋ ਲਓ ਜੀ, ਹੁਣ ਆਪਾਂ ਪੱਟੀਆਂ ਥੱਲੇ ਕਰ ਦਈਏ ਕਿਉਂਕਿ ਬਹੁਤ ਟਾਈਮ ਹੋ ਗਿਆ ਹੈ ਇਹਨਾਂ ਕੋਲ।
ਹਾਂ,
ਟੈਂ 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 ਟੈਂ।
ਆਪਦੇ ਪਕੌੜੇ ਵੇਖ ਲਓ ਨਾਲੇ।
ਓਹੋ, ਐਂ ਲੱਗਦਾ ਸੀ ਰਾਤ ਹੀ ਹੋ ਗਈ ਆ।
ਓ ਫਾਈਨਲੀ ਬੇਬੇ ਆ ਵੇਖੋ ਤੁਸੀਂ ਕਿਤੇ, ਬੇਬੇ ਤੁਸੀਂ ਇਦਾਂ ਦੇ ਬਣਾਏ ਆ।
ਤੇ ਮੰਮੀ ਨੇ ਕਿਹਾ ਜੇ ਇਹਨੂੰ ਕੋਈ ਲੂਲਾਂ ਲੱਗੀਆਂ, ਮੇਰੇ ਸਗੋਂ ਮੱਧਮ ਜੇ, ਮੇਰੇ ਬਾਹਲੇ ਸੋਹਣੇ ਸਗੋਂ ਤੇਰੇ ਨਾਲ। ਮੇਰੇ ਮਿਰਚਾਂ ਨੂਣ ਤੇ ਪਾਇਆ ਨੀ ਵਿੱਚ।
ਲੈ ਬੇਬੇ, ਆਪਦੇ ਪਕੌੜੇ ਖਾ ਕੇ ਵੇਖੀ। ਇਹ ਤੇਰੇ ਪਕੌੜੇ ਆ, ਖਾ ਕੇ ਤੇ ਵੇਖ। ਇੱਕ ਮਿੰਟ, ਹੁਣ ਖਾ ਕੇ ਸੱਚੋ ਸੱਚੀ ਦੱਸਣਾ ਕਿ
ਬਹੁਤ ਸਵਾਦ ਆ, ਕਰੰਚੀ ਕਰੰਚੀ।
ਬੇਬੇ ਤੂੰ ਹੀ ਦੱਸ।
ਬਹੁਤ ਸਵਾਦ ਆ। ਇਹ ਨਹੀਂ ਸਵਾਦ ਆ।
ਹਾਂ, ਲੈ ਲੈ।
ਬੇਬੇ ਨੇ ਜਮਾਂ ਹੀ ਫੋਕੇ ਬਣਾ ਤੇ ਯਾਰ, ਪਰ ਮੰਮੀ ਵਾਲੇ ਸੱਚੀ ਬਹੁਤ ਸਵਾਦ ਬਣੇ।
ਹਾਂ।
ਸੋ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਇਦਾਂ ਦੇ ਵੱਖਰੇ ਜਿਹੇ ਵਲੌਗ ਹਨਾ ਲੈ ਕੇ ਆਉਂਦੇ ਰਹੀਏ।
ਹੂੰ।
ਇਹ ਵਲੌਗ ਥੋੜੇ ਜ਼ਿਆਦਾ ਐਂਟਰਟੇਨਮੈਂਟ ਵਾਲੇ ਹੋ ਜਾਂਦੇ, ਵੱਖਰੇ ਜਿਹੇ ਹੋ ਜਾਂਦੇ, ਇਹ ਚ ਆਪਾਂ ਜ਼ਿਆਦਾ ਇੰਜੋਏ ਕਰਦੇ ਹਾਂ। ਸੋ ਲਓ ਵੀ ਆਪਣੇ ਵਿਨਰ ਨੇ ਕੌਣ ਨੇ ਬੇਬੇ ਵਿਨਰ ਆਪਣੇ? ਐ ਹੁਣ ਬੇਬੇ ਲਾਈਨ ਤੇ ਆਈ, ਇਸ਼ਾਰਿਆਂ ਤੇ ਆ ਗਈ ਬੇਬੇ।
ਬੋਲ ਕੇ ਦੱਸੋ, ਬੋਲ ਕੇ ਦੱਸੋ, ਇਸ਼ਾਰੇ ਕਰਦੇ ਹੁਣ। ਨਹੀਂ, ਕੌਣ ਆ?
ਕੌਣ ਆ ਬੇਬੇ? ਤੇ ਤੁਸੀਂ?
ਥੱਲੇ।
ਸੋ ਅੱਜ ਆਪਾਂ ਆਪਣੇ ਵਿਨਰ ਨੇ, ਵਿਨਰ ਜੀ ਨੂੰ ਪੁੱਛਾਂਗੇ ਕਿ ਤੁਹਾਨੂੰ ਕੀ ਚਾਹੀਦਾ। ਬਸ ਇੱਕ ਚੀਜ਼ ਤੋਂ ਇਲਾਵਾ ਹੋਰ ਦੱਸੋ ਕਿਹੜੀ?
ਮੈਨੂੰ ਤਾਂ ਬਹੁਤ ਕੁਛ ਤੁਸੀਂ ਲਿਆਤਾ, ਹੁਣ ਆਪਦੇ ਡੈਡੀ ਦੀ ਚੁਆਇਸ ਪੁੱਛ ਲਓ ਵੀ ਤੇਰੇ ਡੈਡੀ ਨੂੰ ਕੀ ਚਾਹੀਦਾ।
ਆਏ ਹਾਏ ਆਏ ਹਾਏ ਹਾਏ। ਸੋ ਅੱਜ ਹਸਬੈਂਡ ਦਾ ਡੈਡੀ ਜੀ
ਦੱਸੋ।
ਆਏ ਨਹੀਂ, ਦੱਸੋ ਯਾਰ, ਤੁਸੀਂ ਕਦੇ ਦੱਸਿਆ ਨਹੀਂ ਕੀ ਕੀ ਚਾਹੀਦਾ, ਦੱਸੋ।
ਦੱਸ।
ਬਸ ਆਹ ਕੋ ਤੋਂ ਲਿਆ ਕੇ ਦਿੱਤਾ ਤੂੰ।
ਨਹੀਂ ਯਾਰ, ਤੂੰ ਮੈਂ ਕੌਣ ਹੁੰਦਾ ਡੈਡੀ, ਮੇਰੀ ਇੰਨੀ ਔਕਾਤ ਕਿੱਥੇ।
ਨਾ ਨਾ, ਬਹੁਤ ਕੁਝ ਲਿਆ ਦਿੱਤਾ, ਬਹੁਤ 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 ਕੁਝ ਲਿਆ ਦਿੱਤਾ ਤੂੰ ਮੈਨੂੰ।
ਤੁਸੀਂ ਦੱਸੋ। ਨਹੀਂ, ਤੁਸੀਂ ਦੱਸੋ ਕੀ ਚਾਹੀਦਾ ਆ।
ਹਾਂ,
ਇਹ ਮੰਮੀ ਨੇ ਫਰਮਾਇਸ਼ ਕੀਤੀ ਆ।
ਹੂੰ।
ਇੱਕ ਟੋਕਰੀ ਲਿਆ ਦੇਣੀ ਆਪਾਂ ਨੂੰ ਭਾਂਡੇ ਰੱਖਣ ਵਾਸਤੇ ਮੰਮੀ ਨੂੰ।
ਕਿਹਨੂੰ?
ਲੈ,
ਲੈ ਇਹ ਵੀ ਮੰਮੀ ਦਾ ਹੀ ਸੋਚਦੇ, ਡੈਡੀ ਆਪਦਾ ਜਮਾ ਨਹੀਂ। ਇੰਨਾ ਪਿਆਰ ਤੁਹਾਡਾ, ਵਾਹ, ਪਿਆਰ ਚਾਹੀਦਾ ਵੀ ਏਦਾਂ ਹੀ।
ਔਰ ਤੇ
ਤੇ ਹੋਰ?
ਟੋਕਰੀ ਕਿਹੜੀ ਦੱਸੋ ਆਂਟੀ, ਦੱਸੋ ਕਿਹੜੀ?
ਉਹ ਟੋਕਰੀ ਜਿਹੜੀ ਐ ਕੰਧ ਚ ਲਾਉਣ ਵਾਲੀ, ਵਿੱਚ
ਕੰਧ ਹਾਂ,
ਭਾਂਡੇ ਰੱਖਣ ਵਾਲੀ ਨਾ ਜਿਹ ਚ
ਭਾਂਡੇ ਰੱਖਣ ਵਾਲੀ।
ਭਾਂਡੇ ਰੱਖਣ ਵਾਲੇ,
ਉਹ ਅੱਛਾ, ਉਹ
ਛਬੀਲ ਜੀ ਬਣ ਜਾਂਦੀ ਜਿਹੜੀ।
ਹਾਂ, ਤੇ ਇੱਕ ਸਟੈਂਡ ਜਿਹੜਾ ਕੱਪੜੇ ਸੁੱਕਣੇ ਪਾਉਣ
ਸੁੱਕਣੇ
ਕੱਪੜੇ ਸੁੱਕਣ ਵਾਲਾ।
ਵਾਲਾ।
ਪਾਉਣ ਵਾਲਾ ਬਾਹਰ ਪਿਆ।
ਚੱਲ ਫੇਰ ਤਾਂ ਠੀਕ ਆ।
ਤੁਸੀਂ ਇਹ ਵੇਖੋ ਕਿ ਡੈਡੀ ਜੀ ਹਲੇ ਵੀ ਮੰਮੀ ਦਾ ਹੀ ਸੋਚਦੇ ਆ, ਇਹ ਨਹੀਂ ਕਿ ਆਪਦੇ ਲਈ। ਤੇ ਹਲੇ ਚਲੋ ਸ਼ੁਕਰ ਹੈ ਮੰਮੀ ਨੇ ਸੂਟ ਦਾ ਨਹੀਂ ਕਹਿ ਤਾਂ, ਨਹੀਂ ਤੇ ਕੰਮ ਮਹਿੰਗਾ ਹੀ ਪੈ ਜਾਣਾ ਸੀ।
ਚੱਲ ਇੱਕ ਲੈ ਹੀ ਦੋ ਫਿਰ।
ਉਹ ਲੈ ਹਲੋ, ਮੁੱਕਰਨਾ ਨਹੀਂ ਹੁਣ।
ਅੱਗੇ ਵਾਰ-ਵਾਰ ਮੈਨੂੰ ਮਨਾਈ ਜਾਂਦੇ ਸੂਟ ਸੂਟ ਸੂਟ।
ਉਹ ਮਿਲਦੇ ਆ ਜੀ ਆਪਾਂ ਬਾਅਦ ਚ ਹੀ ਮਿਲਦੇ ਸਾਰੇ ਜਾਣੇ। ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਸੋ ਅਗਲੇ ਵਲੌਗ ਚ ਦੇਖਿਓ, ਫਲਾਈ ਕਰਕੇ ਆਪਾਂ ਕਿਤੇ ਜਾ ਰਹੇ ਹਾਂ, ਸੋ ਤੁਹਾਨੂੰ ਪੂਰਾ ਇੰਜੋਏ ਕਰਾਵਾਂਗੇ।
ਹੂੰ।
ਅਗਲੇ ਵਲੌਗ ਨਾ ਸਕਿਪ ਕਰਿਓ। ਸੋ ਪੂਰਾ ਤੁਹਾਨੂੰ ਘੁਮਾਵਾਂਗੇ, ਫਿਰਾਵਾਂਗੇ, ਦਿਖਾਵਾਂਗੇ ਤੇ ਇੰਜੋਏ ਕਰਾਵਾਂਗੇ। Thank you so much.